Punjab ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈੱਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਮੋਗਾ ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਨੂੰ ਖਿਲਾਫ ਜੋ ਮੁਹਿੰਮ ਛੇੜੀ ਗਈ, ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬੱਸ ਬੱਸ ਸਟੈਂਡਾਂ ਤੇ ਜਿਹੜੀ ਹੈ ਲਗਾਤਾਰ ਚੈਕਿੰਗ ਕੀਤੀ ਗਈ। ਜਿਹੜੇ ਯਾਤਰੀ ਨੇ ਉਹਨਾਂ ਦੇ ਬੈਗ ਤੇ ਉਹਨਾਂ ਦੇ ਸਮਾਨ ਦੀ ਜਿਹੜੀ ਹੈ ਚੈਕਿੰਗ ਕੀਤੀ। ਉੱਥੇ ਹੀ ਮੋਗਾ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਮੋਗਾ ਦੇ ਵਿੱਚ ਵੀ ਭਾਰੀ ਪੁਲਿਸ ਫੋਰਸ ਦੇ ਨਾਲ ਬੱਸ ਸਟੈਂਡ ਦੀ ਜ- ਜਿਹੜੇ ਯਾਤਰੀ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਨਸ਼ਿਆਂ ਤੇ ਠੱਲ ਪਾਉਣ ਲਈ ਜੋ ਮੁਹਿੰਮ ਚਲਾਈ ਗਈ ਹੈ, ਉਸੇ ਨੂੰ ਲੈ ਕੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਪੰਜਾਬ ਨੂੰ ਨਸ਼ੇ ਅਤੇ ਅਪਰਾਧ ਤੋਂ ਮੁਕਤ ਕਰਨ ਲਈ ਜੋ CASO Operation ਚਲਾਇਆ ਜਾ ਰਿਹਾ, ਉਸੇ ਤਹਿਤ ਨਸ਼ਾ ਤਸਕਰਾਂ ਅਤੇ ਅਪਰਾਧਿਕ ਮਾਮਲਿਆਂ ਵਿੱਚ ਲਿਪਤ ਦੋਸ਼ੀਆਂ ਦੀ ਗ੍ਰਿਫਤਾਰੀ ਵੀ ਕੀਤੀ ਜਾ ਰਹੀ ਹੈ। ਮੋਗਾ ਪੁਲਿਸ ਵੱਲੋਂ ਜਿਹੜੇ ਨੇ ਐਸਪੀਐਚ ਸੰਦੀਪ ਸਿੰਘ ਦੀ ਅਗਵਾਈ ਹੇਠ ਤਸਕਰਾਂ ਅਤੇ ਅਪਰਾਧੀਆਂ ਦੀ ਜਿਹੜੀ ਹੈ ਪਕੜ ਲਈ ਮੋਗਾ ਬੱਸ ਅੱਡੇ ਤੇ ਜਿਹੜੀ ਹੈ ਆਉਣ ਜਾਣ ਵਾਲੇ ਯਾਤਰੀਆਂ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਵੀ ਤੁਸੀਂ ਵੇਖ ਪਾ ਰਹੇ ਹੋ, ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਨੇ ਵੱਖ-ਵੱਖ ਬੱਸ ਸਟੈਂਡ ਤੇ ਪੁਲਿਸ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ। ਜੋ ਵੀ ਯਾਤਰੀ ਆ ਰਹੇ ਨੇ, ਜਾ ਰਹੇ ਨੇ, ਉਹਨਾਂ ਦੇ ਬੈਗਾਂ ਦੀ ਚੈਕਿੰਗ ਕੀਤੀ ਗਈ ਹੈ ਤਾਂ ਕਿ ਜੋ ਨਸ਼ੇ ਵੇਚ ਰਹੇ ਨੇ ਜਾਂ ਫਿਰ ਬੱਸ ਸਟੈਂਡ ਰਾਹੀਂ ਇੱਧਰ ਤੋਂ ਉੱਧਰ ਜਾ ਰਹੇ ਨੇ, ਉਹਨਾਂ ਨੂੰ ਜਿਹੜੇ ਨਸ਼ਾ ਤੇ ਠੱਲ ਪਾਈ ਜਾਵੇ, ਗ੍ਰਿਫਤਾਰੀ ਕੀਤੀ ਜਾ ਰਹੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਮੌਜੂਦ ਜਿਨ੍ਹਾਂ ਵੱਲੋਂ ਇਹ ਚੈਕਿੰਗ ਕੀਤੀ ਜਾ ਰਹੀ ਹੈ, ਐਸਪੀਐਚ ਜਿਹੜੇ ਨੇ ਸੰਦੀਪ ਸਿੰਘ ਮੌਕੇ ਤੇ ਪਹੁੰਚੇ ਹੋਏ ਨੇ। ਉਹਨਾਂ ਦਾ ਇਸ ਪੂਰੀ ਘਟਨਾ ਜਿਹੜੇ ਹੈ ਚੈਕਿੰਗ ਨੂੰ ਲੈ ਕੇ ਤੇ ਕੀ ਕੁਝ ਰਿਕਵਰੀ ਹੋਈ ਹੈ, ਉਸ ਨੂੰ ਲੈ ਕੇ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ।
ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ ਜ਼ਿਲ੍ਹਾ ਮੋਗਾ ਦੇ ਵਿੱਚ, ਜਿੱਥੇ ਕਿ ਅ, ਜਿੱਥੇ ਪਬਲਿਕ ਦਾ, ਆਮ ਜਿਹੜੇ ਨਾਗਰਿਕ ਹੈ, ਉਹਨਾਂ ਦਾ ਸਭ ਤੋਂ ਵੱਧ ਫੁੱਟਫਾਲ ਹੈ, ਉਹ ਹੈਗਾ ਬੱਸ ਅੱਡਾ। ਤੇ ਇਸ ਵੇਲੇ ਅਸੀਂ ਮੇਨ ਬੱਸ ਅੱਡਾ ਡਿਸਟ੍ਰਿਕਟ ਮੋਗਾ ਸ਼ਹਿਰ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ। ਇੱਕ ਇਹਦਾ ਮੇਨ ਤਾਂ ਇਹ ਮੰਤਵ ਹੈਗਾ ਕਿ ਵੀ ਇੱਕ ਤਾਂ ਲੋਕਾਂ ਦੇ ਵਿੱਚ ਮੈਸੇਜ ਚੱਲ ਜੇ ਕਿ ਵੀ ਜਿੰਨੇ ਵੀ ਪਬਲਿਕ ਹੈ, ਉਹ ਅਸੀਂ ਅਹ, ਤਹਿ ਜਿਹੜੀ ਇੱਕ ਤੈਅ ਕਰਦੀ ਹੈ ਪੰਜਾਬ ਪੁਲਿਸ ਕਿ ਅਸੀਂ ਸਾਰਿਆਂ ਲਈ ਇਹ ਸੁਰੱਖਿਆ ਲਈ ਵਚਨਬੱਧ ਹੈ ਤੇ ਕਿਸੇ ਵੀ ਹਾਲਾਤ ਦੇ ਵਿੱਚ ਕੋਈ ਸ਼ਰਾਰਤੀ ਅਨਸਰ, ਕੋਈ ਵੀ ਲਾਅ ਐਂਡ ਆਰਡਰ ਦੀ ਜਿਹੜੀ ਕੋਈ ਸਥਿਤੀ ਹੈ, ਉਹਨੂੰ ਵਿਗੜਨ ਨਹੀਂ ਦਿੱਤਾ ਜਾਵੇਗਾ। ਅੱਜ ਦੀ ਇਹ ਸਪੈਸ਼ਲ ਮੁਹਿੰਮ ਦੇ ਵਿੱਚ ਮੇਰੇ ਨਾਲ ਇਸ ਵੇਲੇ ਡੀਐਸਪੀ ਸਾਹਿਬ ਅ, ਮੋਗਾ sub division, S H O city one Moga ਤੇ ਨਾਲ ਇੰਚਾਰਜ ਪੀਸੀਆਰ ਤੇ ਨਾਲ ਹੀ ਸਾਡੀਆਂ ਜਿਹੜੀਆਂ ਐਂਟੀ ਰਾਇਟ ਟੀਮਾਂ ਨੇ, ਉਹ ਅੱਜ ਪ੍ਰੋਪਰ ਚੈਕਿੰਗ ਕਰ ਰਹੀ ਹੈ ਤੇ ਤਕਰੀਬਨ ਡੇਢ ਸੌ ਦੇ ਕਰੀਬ ਮੁਲਾਜ਼ਮ ਜਿਹੜਾ ਅੱਜ ਜ਼ਿਲ੍ਹੇ ਦੇ ਵਿੱਚ ਚੈਕਿੰਗ ਮੁਹਿੰਮ ਦੇ ਵਿੱਚ ਸਪੈਸ਼ਲ ਚੈਕਿੰਗ ਮੁਹਿੰਮ ਕਰਾ ਰਹੇ। ਇਹ ਸਾਡਾ ਰੂਟੀਨ ਦੀ ਐਕਸਰਸਾਈਜ਼ ਹੈ ਜੀ। ਅਸੀਂ ਪਬਲਿਕ ਪਲੇਸਾਂ ਸਿਲੈਕਟ ਕਰਦੇ ਰਹਿੰਦੇ ਆ। ਜਿੱਦਾਂ ਅਸੀਂ ਵੰਡ ਵੰਡ ਕੇ ਹੈਗਾ, ਕਿਸੇ ਦਿਨ ਬਾਜ਼ਾਰ ਚੈੱਕ ਕਰਾ ਲਈਦੇ, ਕਿਸੇ ਦਿਨ ਰੇਲਵੇ ਸਟੇਸ਼ਨ, ਕਿਸੇ ਦਿਨ ਕੋਈ ਪੁਲ ਚੈੱਕ ਕਰਾ ਲਈਦੇ ਨੇ। ਅੱਜ ਦੀ ਜਿਹੜੀ ਸਪੈਸ਼ਲ ਮੁਹਿੰਮ ਹੈ, ਉਹ ਹੈਗੀ ਬੱਸ ਅੱਡਿਆਂ ਨੂੰ ਚੈਕਿੰਗ। ਚੈਕਿੰਗ ਜਿਹੜੀ ਹੈ, ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ। ਫਿਲਹਾਲ ਜਿਹੜੀ ਉਹ ਚੱਲ ਰਹੀ ਹੈ, ਸਾਡੀਆਂ ਆਲਰੇਡੀ ਟੀਮਾਂ ਕਰ ਰਹੀਆਂ। ਜਦੋਂ ਚੈਕਿੰਗ ਪੂਰੀ ਹੋ ਜਾਂਦੀ, ਉਹ ਫਿਰ ਤੁਹਾਨੂੰ ਇਨਫੋਰਮੇਸ਼ਨ ਅਸੀਂ ਦੇ ਦਿੰਦੇ ਹਾਂ। ਉਹ ਜਦੋਂ ਕੋਈ ਸਾਨੂੰ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ, ਸਾਡੀਆਂ ਇੱਥੇ ਪਿਕਟਸ ਵੀ ਬਣੀਆਂ ਹੋਈਆਂ ਨੇ, ਨਾਲ ਹੀ ਸਾਹਮਣੇ ਜੋਗਿੰਦਰ ਚੌਂਕ ਹੈਗਾ, ਇੱਥੇ ਸਾਡੀ ਚੌਵੀ ਘੰਟੇ ਪੁਲਿਸ ਦੀ ਹਾਜ਼ਰੀ ਰਹਿੰਦੀ ਹੈ। ਸਾਡੀ ਇਮੀਡੀਏਟਲੀ ਰਿਸਪਾਂਸ ਹੋ ਕੇ ਅਸੀਂ ਬਣਦੀ ਕਾਰਵਾਈ ਕਰਦੇ ਰਹਿੰਦੇ ਹਾਂ। ਉਹ ਜਿਹੜਾ ਸ਼ਰਾਰਤੀ ਅਨਸਰ ਹੈ, ਉਹ ਤਾਂ ਇਸ ਚੀਜ਼ ਤੋਂ ਉਹਨਾਂ ਨੂੰ ਚਾਹੀਦਾ ਕਿ ਗੁਰੇਜ਼ ਕਰਨ। ਜਿਹੜਾ ਲਾਅ ਐਂਡ ਆਰਡਰ, ਉਹ ਕਿਸੇ ਵੀ ਹਾਲਾਤ ਦੇ ਵਿੱਚ ਪੁਲਿਸ ਵੱਲੋਂ ਖਰਾਬ ਨਹੀਂ ਕੀਤਾ ਜਾਵੇਗਾ। ਮੈਸੇਜ ਤਾਂ ਜੀ ਮੈਂ ਉਹੀ ਹੈ ਜਿਹੜਾ ਮੈਂ ਪਹਿਲਾਂ ਦਿੱਤਾ ਵੀ ਪਬਲਿਕ ਇੱਕ ਤਾਂ ਸਿਕਿਉਰ ਫੀਲ ਕਰੇ, ਕਿਉਂਕਿ ਪੁਲਿਸ ਦੀ ਹਰ ਜਗ੍ਹਾ ਪੁਲਿਸ ਚੌਕਸ ਹੈ। ਪੰਜਾਬ ਪੁਲਿਸ ਬੜੀ ਇੱਕ ਡਿਗਨੀਫਾਈਡ ਤੇ ਇੱਕ ਅਲਰਟ ਇੱਕ ਫੋਰਸ ਹੈ ਤੇ ਅਸੀਂ ਇੱਕ ਨਾਲ ਹੀ ਅਸੀਂ ਇੱਕ ਕ੍ਰਿਮੀਨਲ ਜਿਹੜਾ ਕੋਈ ਸ਼ਰਾਰਤੀ ਅਨਸਰ, ਉਹਨੂੰ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਅਮਨ ਸ਼ਾਂਤੀ ਹੈ, ਉਹਨੂੰ ਕਿਸੇ ਵੀ ਹਾਲਾਤ ਦੇ ਵਿੱਚ ਖਰਾਬ ਨਹੀਂ ਕੀਤਾ ਜਾਣ ਦਿੱਤਾ ਜਾਵੇਗਾ ਤੇ ਇਹਦੇ ਲਈ ਪੁਲਿਸ ਵਚਨਬੱਧ ਹੈ। ਤੇ ਅਸੀਂ ਇਮੀਡੀਏਟ, ਕਿਉਂਕਿ ਸਾਡੇ ਹੁਣ ਹਰ ਜਗ੍ਹਾ ਜ਼ਿਲ੍ਹੇ ਪੁਲਿਸ ਦੇ ਵਿੱਚ, ਮੋਗਾ ਦੇ ਵਿੱਚ ਖਾਸ ਕਰਕੇ ਸਾਡੇ ਜਿਹੜੀ ਚੌਕਸ ਨਿਗਰਾਨੀ ਚੌਵੀ ਘੰਟੇ ਸੀਸੀਟੀਵੀ ਕੈਮਰਿਆਂ ਰਾਹੀਂ ਆਲਰੇਡੀ ਚੱਲ ਰਹੀ ਹੈ। ਜਿੱਥੇ ਵੀ ਕੋਈ ਐਕਟੀਵਿਟੀ ਹੁੰਦੀ ਹੈ, ਕੋਈ ਸਨੈਚਿੰਗ ਦਾ ਇਹੋ ਜਿਹੀ ਵਾਰਦਾਤ ਹੋ ਜਾਂਦੀ ਹੈ, ਉਹਨੂੰ ਮੋਗਾ ਪੁਲਿਸ ਵੱਲੋਂ ਉਹਨੂੰ ਤੁਰੰਤ ਹੀ ਟਰੇਸ ਵੀ ਕੀਤਾ ਜਾਂਦਾ, ਤਾਂ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਦੀ ਭਾਵਨਾ ਵੀ ਬਣੀ ਰਹੇ ਤੇ ਜਿਹੜਾ ਮਾੜਾ ਅਨਸਰ ਆ, ਉਹਨੂੰ ਕਾਨੂੰਨ ਦੇ ਤਹਿਤ ਉਹਦੇ ਤੇ ਤੁਰੰਤ ਬਣਦੀ ਕਾਰਵਾਈ ਵੀ।